ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ ਕਾਲਾ ਮੁਕਤਸਰੀਆ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਅੱਜ ਆਪਾਂ ਪਹੁੰਚੇ ਸੀ ਬਰਾੜ ਫੂਡ ਕੈਫੇ ਤੇ, ਜਿਹੜਾ ਕਿ ਬਠਿੰਡਾ ਰੋਡ ਤੇ ਪੈਂਦਾ, ਹੰਡਿਆਏ ਵਾਲਿਆਂ ਦੀ ਏਜੰਸੀ ਦੇ ਬਿਲਕੁਲ ਸਾਹਮਣੇ। ਜਦੋਂ ਆਪਾਂ ਮੁਕਤਸਰ ਤੋਂ ਬਠਿੰਡੇ ਨੂੰ ਜਾਂਦੇ ਹਾਂ, ਬਾਈਆਂ ਨਾਲ ਗੱਲਬਾਤ ਕਰਦੇ ਹਾਂ, ਬਾਈਆਂ ਨੇ ਕੀ ਕੁਛ ਰੱਖਿਆ ਤੇ ਕੀ ਕੁਛ ਦਿੰਦੇ ਆ। ਬਾਕੀ ਤੁਸੀਂ ਸਾਫ ਸਫਾਈ ਦੀ ਤੁਸੀਂ ਦੇਖ ਹੀ ਰਹੇ ਹੋ। ਬਾਈ ਨਾਲ ਗੱਲਬਾਤ ਕਰਦੇ ਹਾਂ, ਬਾਈ ਕੀ ਬਣਾ ਰਿਹਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਵੀਰੇ, ਵਧੀਆ ਵਧੀਆ।
ਕਿੰਨਾ ਟਾਈਮ ਹੋ ਗਿਆ ਬਾਈ ਆਪਣੀ ਦੁਕਾਨ ਕੀਤੀ ਨੂੰ?
ਆਪਾਂ ਨੂੰ ਵੀਰੇ ਮਹੀਨੇ ਤੋਂ ਡੇਢ ਮਹੀਨਾ ਹੋ ਚੱਲਿਆ ਵੀਰੇ ਓਪਨ ਓਪਨ ਕੀਤਾ ਆਪਾਂ ਵੀਰੇ।
ਠੀਕ ਆ। ਤੇ ਇਹ ਤੋਂ ਪਹਿਲਾਂ ਵੀ ਇੱਥੇ ਮੰਨ ਕੇ ਚਲੋ ਹੁੰਦੀ ਸੀ ਦੁਕਾਨ ਇਹ?
ਹਾਂ ਵੀਰੇ, ਇੱਥੇ ਪਹਿਲਾਂ ਸਪੈਸ਼ਲ ਗੁੜ ਗੁੜ ਦੀ ਚਾਹ ਅਤੇ ਪਕੌੜੇ।
ਠੀਕ ਆ।
ਹਾਂ, ਉਸ ਤੋਂ ਬਾਅਦ ਫਿਰ ਆਪਣਾ ਇਹ
ਤੇ ਹੁਣ ਭਰਾ ਆਪਣੇ ਕੋਲੇ ਕੀ ਕੁਛ ਹੁੰਦਾ?
ਹੁਣ ਆਪਣੇ ਕੋਲ ਵੀਰੇ ਬਟਰ ਸਕੋਚ ਸ਼ੇਕ ਵਗੈਰਾ ਹੁੰਦੇ ਸਾਰੇ, ਕੋਲਡ ਡਰਿੰਕ ਵਗੈਰਾ ਹੁੰਦੇ ਆ ਵੀਰੇ, ਠੀਕ ਹੈ, ਸੈਂਡਵਿਚ, ਬਰਗਰ, ਪਕੌੜੇ ਪਕੌੜੇ ਵਗੈਰਾ ਸਾਰਾ ਕੁਛ ਹੁੰਦਾ ਵੀਰੇ ਸਾਰਾ।
ਠੀਕ ਆ। ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਆਪਣੀ ਮੰਨ ਕੇ ਚਲੋ ਜਿਹੜੀ ਇਹ ਕੈਫੇ ਆਪਣਾ ਬਰਾੜ ਕੈਫੇ, ਇਹ ਕਿਹੜੇ ਰੋਡ ਤੇ ਪੈ ਜਾਂਦਾ ਬਾਈ?
ਇਹ ਆਪਣਾ ਵੀਰੇ ਬਠਿੰਡਾ ਰੋਡ, ਬਰਾੜ ਹੰਡਾਈ ਏਜੰਸੀ ਦੇ ਬਿਲਕੁਲ ਸਾਹਮਣੇ, ਇੰਪੀਰੀਅਲ ਪਬਲਿਕ ਸਕੂਲ ਬਿਲਕੁਲ ਸਾਹਮਣੇ, ਨੀਅਰ ਸੰਗੂ ਧੋਣ ਵਾਲਾ ਗੇਟ, ਮੇਨ ਰੋਡ 'ਤੇ ਵੀਰੇ।
ਠੀਕ ਆ। ਠੀਕ ਆ। ਲੈ ਵੀ ਦੋਸਤੋ, ਬਾਈ ਯਾਰ ਇੱਕ ਵਾਰੀ ਨਾ ਆਪਣਾ ਨੰਬਰ ਬੋਲ ਦੀ।
ਆਪਣਾ ਵੀਰੇ ਅਠਾਨਵੇਂ ਸੱਤ ਸੌ ਪੱਚੀ ਅਠਾਰਾਂ ਦੋ ਸੌ, ਠੀਕ ਹੈ ਵੀਰੇ, ਅਠਾਨਵੇਂ ਜ਼ੀਰੋ ਉਨਤਾਲੀ ਅਠਾਸੀ ਜ਼ੀਰੋ ਨੜਿਨਵੇਂ।
ਠੀਕ ਆ। ਲੈ ਵੀ ਦੋਸਤੋ, ਤੁਹਾਨੂੰ ਲੋਕੇਸ਼ਨ ਵੀ ਆਪਾਂ ਵਿਖਾ ਦਿੰਨੇ ਆ। ਬਾਕੀ ਬਾਈਆਂ ਕੋਲੇ ਸਾਰਾ ਕੁਝ ਹੁੰਦਾ, ਜਿਵੇਂ ਬਾਈਆਂ ਨੇ ਦੱਸਿਆ ਆਈਟਮਾਂ। ਤੇ ਅਸੀਂ ਲੰਘੇ ਜਾਂਦੇ ਸੀ, ਅੱਜ ਬਈ ਆਏ ਸੀਗੇ ਤੇ ਪਰ ਬਾਈਆਂ ਤੋਂ ਬਰਗਰ ਖਾਦੇ ਆ ਬਾਈ ਯਾਰ, ਬਾਹਲਾ ਸਿਰਾ ਲਾਇਆ ਪਿਆ ਬਾਈਆਂ ਵੱਲੋਂ। ਤੇ ਲੋਕੇਸ਼ਨ ਤੁਹਾਨੂੰ ਇੱਧਰੋਂ ਵਿਖਾ ਦਿੰਨੇ ਆ, ਜਿਹੜਾ ਵੱਡਾ ਰੋਡ ਆ ਨਾ, ਤੇ ਹੰਡਿਆਈ ਵਾਲਿਆਂ ਦੀ ਏਜੰਸੀ ਆਉਂਦੀ ਆ। ਆਪਾਂ ਬਠਿੰਡੇ ਤੋਂ ਆ ਮੁਕਤਸਰ ਤੋਂ ਬਠਿੰਡੇ ਨੂੰ ਜਾਂਦੇ ਆ, ਤੇ ਇਹ ਵੱਡੇ ਰੋਡ ਤੇ ਉੱਤੇ ਬਿਲਕੁਲ ਸਾਹਮਣੇ ਆ ਜਿਹੜਾ ਆਹ ਕੈਫੇ ਆ, ਠੀਕ ਆ। ਤੇ ਇਧਰੋਂ ਆਪਣਾ ਬਾਬਾ ਜੀ ਦਾ ਗੁਰਦੁਆਰਾ ਜਿਹੜਾ ਸੰਗੂ ਧੋਣ ਵਾਲਾ, ਉਹਨਾਂ ਦੇ ਬਿਲਕੁਲ ਸਾਹਮਣੇ ਲੋਕੇਸ਼ਨ ਪੈਂਦੀ ਹੈ। ਲੈ ਵੀ ਦੋਸਤੋ, ਸਪੈਸ਼ਲ ਗੁੜ ਦੀ ਚਾਹ ਹਨਾ, ਵੀ ਕਈ ਭਰਾ ਬਾਹਲੇ ਸ਼ੌਂਕੀ ਹੁੰਦੇ ਆ, ਕਹਿੰਦੇ ਹਨਾ ਵੀ ਗੁੜ ਦੀ ਚਾਹ ਹੀ ਪੀਣੀ ਆ, ਤੇ ਇਹ ਬਾਈ ਜੀ ਭਰਾਵਾਂ ਕੋਲੇ ਤੁਸੀਂ ਆ ਕੇ ਗੁੜ ਦੀ ਚਾਹ ਤੁਸੀਂ ਪੀ ਸਕਦੇ ਹੋ। ਤੇ ਬਾਕੀ ਸਾਰਾ ਕੁਛ ਯਾਰ ਜਿੰਨਾ ਕੁਛ ਵੀ ਆ ਬਾਈ ਯਾਰ ਬਾਹਲਾ ਸਿਰਾ ਲਾਇਆ ਪਿਆ। ਆਪਾਂ ਹੋਰ ਥਾਂ ਵੀ ਜਾਂਦੇ ਹਾਂ ਹਨਾ, ਖਾਂਦੇ ਪੀਂਦੇ ਹਾਂ, ਪਰ ਅੱਜ ਆਪਾਂ ਪਹਿਲੀ ਵਾਰ ਬਰਾੜ ਫੂਡ ਕੈਫੇ ਤੇ ਆਏ ਸੀਗੇ, ਬਾਈਆਂ ਵੱਲੋਂ ਬਾਹਲਾ ਸਿਰਾ ਲਾਇਆ ਪਿਆ ਬਾਈ। ਤੁਸੀਂ ਇੱਕ ਵਾਰ ਬਾਈ ਜੀ ਜ਼ਰੂਰ ਬਾਈਆਂ ਕੋਲੋਂ ਹੋ ਕੇ ਜਾਇਓ ਤੇ ਫਿਰ ਤੁਸੀਂ ਆਪੇ ਦੱਸੋਗੇ ਵੀ ਬਾਹਲਾ ਸਿਰਾ ਕੰਮ ਆ। ਓਕੇ ਰਿਪੋਰਟ ਦੀ ਰਿਪੋਰਟ ਆ।